ਲਵਲੀ ਜੀ, ਪ੍ਰੈਸ ਵਾਰਤਾ ਰੱਖੀ ਗਈ ਹੈ, ਕਿਹੜੇ ਮੁੱਦੇ ਤੇ ਰੱਖੀ ਗਈ ਹੈ ਤੇ ਕੌਣ ਕੌਣ ਮਹਿਮਾਨ ਸਾਹਿਬਾਨ ਤੁਹਾਡੀ ਇਸ ਵਾਰ ਪ੍ਰੈਸ ਵਾਰਤਾ 'ਚ ਸ਼ਾਮਲ ਹੋਏ ਨੇ?
ਅੱਜ ਦੀ ਜਿਹੜੀ ਮੀਟਿੰਗ ਹੈ ਜੀ, ਇਹ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਚੋਣਾਂ 'ਚ ਹਾਰ ਹੋਈ ਹੈ, ਉਹਦੇ ਮੰਥਨ ਲਈ ਔਰ ਬੰਦੀ ਸਿੰਘਾਂ ਦੀ ਰਿਹਾਈ ਲਈ ਖਾਸ ਤੌਰ ਤੇ ਉਸ ਗੱਲਬਾਤ ਲਈ ਲਖਵੀਰ ਸਿੰਘ ਲੋਟ, ਕੌਮੀ ਮੀਤ ਪ੍ਰਧਾਨ, ਔਰ ਸਾਡੇ ਸ਼ਹਿਰ ਦੇ ਵਰਕਰ ਜਿਹੜੇ ਆ, ਅਸੀਂ ਇਕੱਠੇ ਹੋਏ ਹਾਂ, ਇਸ ਸੰਬੰਧੀ 'ਚ ਮੀਟਿੰਗ ਰੱਖੀ ਗਈ ਹੈ।
ਸਰ, ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਹਾਰ ਦੀ ਗੱਲ ਕੀਤੀ ਹੈ ਤੇ ਹਾਰ ਦਾ ਕਾਰਨ ਕੀ ਲੱਗਦਾ? ਕੀ ਲੱਗਦਾ ਸ਼੍ਰੋਮਣੀ ਅਕਾਲੀ ਦਲ ਆਉਣ ਵਾਲੇ ਸਮੇਂ ਵਿੱਚ ਕਿਸ ਤਰੀਕੇ ਨਾਲ ਦੀ ਭਰਪਾਈ ਕਰੇਗੀ?
ਸ਼੍ਰੋਮਣੀ ਅਕਾਲੀ ਦਲ ਦੇਖੋ ਜੀ, ਖੇਤਰੀ ਪਾਰਟੀ ਹੈ, ਵੱਡੀ ਪਾਰਟੀ ਹੈ, 103 ਸਾਲ ਪੁਰਾਣੀ ਪਾਰਟੀ ਹੈ। ਪਾਰਟੀਆਂ ਇਸ ਤਰ੍ਹਾਂ ਖਤਮ ਨਹੀਂ ਹੁੰਦੀਆਂ। ਪਾਰਟੀਆਂ ਦੇ ਨਾਲ ਉਤਾਰ ਚੜਾਅ ਜਿਹੜਾ ਹੈਗਾ ਉਹ ਹੁੰਦਾ ਰਹਿੰਦਾ, ਪਰ ਪਾਰਟੀਆਂ ਦੇ ਵਿੱਚ ਕਈ ਤਰ੍ਹਾਂ ਦੀ ਨਿਰਾਸ਼ਾ ਕਈ ਵਾਰੀ ਸਾਹਮਣੇ ਆਉਂਦੀ ਹੈ ਵਰਕਰ ਦੀ। ਜਿਹੜਾ ਤਾਂ ਮਿਹਨਤੀ ਵਰਕਰ ਹੈ, ਕੰਮ ਕਰਨ ਵਾਲਾ, ਉਸ ਨੂੰ ਕਈ ਵਾਰੀ ਪਿੱਛੇ ਬੈਕਫੁੱਟ ਤੇ ਰੱਖਿਆ ਜਾਂਦਾ ਹੈ ਔਰ ਜਿਹੜੇ ਕੋਈ ਫਾਈਨੈਂਸਰ ਦੇ ਤੌਰ ਤੇ ਕੁਝ ਵਿਅਕਤੀ ਉਹ ਆ ਜਾਂਦੇ ਆ ਅੱਗੇ, ਜਿਹੜਾ ਕਿ ਪਾਰਟੀ ਨੂੰ ਨੁਕਸਾਨ ਪਹੁੰਚਦਾ ਜੀ। ਉਹ ਪਤਾ ਲੱਗਦਾ ਉਦੋਂ ਜਦੋਂ ਵੋਟਾਂ ਆਉਂਦੀਆਂ। ਵੋਟਾਂ ਜਦੋਂ ਪਾਰਟੀ ਹਾਸ਼ੀਏ 'ਚ ਆਉਂਦੀ ਹੈ ਤੇ ਤਾਂ ਇਸ ਚੀਜ਼ ਦਾ ਪਤਾ ਲੱਗਦਾ ਜੀ, ਪਹਿਲਾਂ ਲੀਡਰਾਂ ਨੂੰ ਪਤਾ ਨਹੀਂ ਲੱਗਦਾ। ਸੋ ਮੈਂ ਤਾਂ ਇਹੀ ਕਹਾਂਗਾ ਕਿ ਹੁਣ ਇਤਨਾ ਕੁਝ ਹੋ ਗਿਆ, ਵੋਟ ਬੈਂਕ ਬਹੁਤ ਘਟ ਗਿਆ, ਤਾਂ ਜਿਹੜੇ ਮਿਹਨਤੀ ਵਰਕਰ ਹੈ ਉਹ ਪਾਰਟੀ 'ਚ ਅੱਗੇ ਲਿਆਂਦੇ ਜਾਣ, ਉਹਨਾਂ ਨੂੰ ਥਾਪੜਾ ਦਿੱਤਾ ਜਾਏ, ਤਾਂ ਹੀ ਪਾਰਟੀ ਦਾ ਜਿਹੜਾ ਜਿਹੜਾ ਆਧਾਰ ਹੈ ਵੋਟ ਬੈਂਕ ਦਾ, ਉਹ ਵਧੇਗਾ। ਜਿਹਦੇ 'ਚ ਕਿ ਤੁਸੀਂ ਹੁਣ ਕੋਰ ਕਮੇਟੀ ਹੈ ਜਾਂ ਹੋਰ ਜਿਹੜੇ ਅਹੁਦੇ ਹੈ, ਉਹ ਸਾਰੇ ਇਸ ਟਾਈਮ ਸੁਖਬੀਰ ਬਾਦਲ ਨੂੰ ਭੰਗ ਕਰ ਦੇਣੇ ਚਾਹੀਦੇ ਹੈ ਔਰ ਨਵੇਂ ਵਿਅਕਤੀ, ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਨੂੰ ਹਟਾ ਦਿਓ, ਨਵੇਂ ਵਿਅਕਤੀ ਹੋਰ ਜੋੜੋ ਨਾਲ, ਨਵੀਂ ਚੋਣ ਕਰੋ, ਨਵੇਂ ਬੰਦੇ ਨਾਲ ਅਟੈਚ ਕਰੋ। ਕੋਈ ਕੋਰ ਕਮੇਟੀ ਹੈ, ਕੋਈ ਸਲਾਹਕਾਰ ਕਮੇਟੀ ਹੈ, ਕੋਈ ਹੋਰ ਅਹੁਦੇ, ਉਹੀ ਬੰਦੇ ਵਾਪਸ ਮੁੜ ਮੁੜ ਕੇ, ਜਦ ਕਿ ਇਹਨਾਂ ਬੰਦਿਆਂ ਦੇ ਨਾਲ ਅਸੀਂ ਦੇਖ ਲਿਆ ਪਾਰਟੀ ਦਾ ਕੀ ਹਾਲ ਹੋਇਆ। ਸੋ ਮੈਂ ਇਹੀ ਕਹਾਂਗਾ ਕਿ ਅੱਗੇ ਆਉਣ ਵਾਲੇ ਸਮੇਂ 'ਚ ਪ੍ਰਧਾਨ ਸਾਹਿਬ ਨੂੰ ਹੋਰ ਕਈ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਹੈ, ਕਰਨਾ ਪੈ ਸਕਦਾ ਹੈ, ਚਾਹੇ ਉਹਨਾਂ ਦੀ ਪ੍ਰਧਾਨਗੀ ਦੇ ਉੱਤੇ ਵੀ ਉਂਗਲਾਂ ਉੱਠਣ, ਚਾਹੇ ਹੋਰ ਕਈ ਤਰ੍ਹਾਂ ਦੀਆਂ ਗੱਲਾਂ ਹੋਣ, ਜਿਹਦੇ ਕਰਕੇ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਜਾ ਸਕੇ ਦੂਜੀਆਂ ਪਾਰਟੀਆਂ ਵੱਲੋਂ ਵੀ। ਸੋ ਇਹ ਹੁਣ ਪ੍ਰਧਾਨ ਸਾਹਿਬ ਨੇ ਦੇਖਣਾ ਹੈ ਵੀ ਕਿਸ ਤਰੀਕੇ ਨਾਲ ਪਾਰਟੀ ਨੂੰ ਚਲਾਉਣਾ ਔਰ ਵਧਾਉਣਾ ਹੈ।
ਕਮੇਟੀ ਦੇ ਵਿੱਚ ਮੀਟਿੰਗਾਂ ਦੀ ਗੱਲ ਕੀਤੀ ਜਾ ਰਹੀ ਹੈ ਲਗਾਤਾਰ, ਪ੍ਰਧਾਨਗੀ ਉੱਪਰ ਜਿਵੇਂ ਕਿ ਗੱਲਾਂ ਆ ਰਹੀਆਂ ਨੇ, ਪ੍ਰੇਮ ਸਿੰਘ ਚੰਦੂਮਾਜਰਾ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ, ਕੀ ਲੱਗਦਾ ਹੈ ਬਿਆਨ ਜਿਹੜਾ ਕੋਰ ਕਮੇਟੀ ਵਿੱਚ ਇਸ ਦਾ ਹਿੱਸਾ ਬਣਿਆ ਹੋਣਾ ਜਾਂ ਬਾਅਦ ਚ ਗੱਲ?
ਚੰਦੂ ਮਾਜਰਾ ਜੀ ਦੇਖੋ, ਵਧੀਆ ਲੀਡਰ ਹੈ, ਪੁਰਾਣੇ ਘਾਗ ਲੀਡਰ ਹੈ। ਜੇ ਉਹਨਾਂ ਨੇ ਕੋਈ ਗੱਲ ਕੀਤੀ ਹੈ ਤਾਂ ਕੋਈ ਸੋਚ ਸਮਝ ਕੇ ਹੀ ਕੀਤੀ ਹੈ। ਜਿਸ ਗੱਲ ਦਾ ਬੇਭਰੋਸਗੀ ਦਾ ਕੋਈ ਮਤਾ, ਕੋਈ ਪ੍ਰਧਾਨਗੀ ਦਾ ਉਹਦੇ 'ਚ ਕੋਈ ਵਿਚਾਰ ਹੋਇਆ ਹੀ ਨਹੀਂ, ਤਾਂ ਉਸ ਨੂੰ ਆਪਣੇ ਆਪ ਪ੍ਰੈਸ ਨੋਟ ਦੇ ਵਿੱਚ ਦਿੱਤਾ ਜਾਣਾ, ਉਹ ਇਹ ਸਮਝਦੇ ਆ ਫਿਰ ਸਾਡੀ ਉੱਥੇ ਕੀ ਮਤਲਬ ਕਾਹਦੀ ਕਦਰ ਰਹੀ? ਜਿਹੜੀ ਗੱਲ ਹੋਈ ਨਹੀਂ, ਉਸ ਗੱਲ ਨੂੰ ਆਪਾਂ ਦੱਸ ਦਈਏ। ਉਹਨਾਂ ਦਾ ਕੋਈ ਪ੍ਰਧਾਨ ਦੇ ਉੱਤੇ ਕੋਈ ਐਲੀਗੇਸ਼ਨ ਜਾਂ ਕੋਈ ਵਿਰੋਧ ਨਹੀਂ ਹੈ। ਉਹਨਾਂ ਦਾ ਤਾਂ ਉਸ ਲੈਟਰ ਦੇ ਉੱਤੇ, ਉਸ ਪ੍ਰੈਸ ਨੋਟ ਦੇ ਉੱਤੇ ਵਿਰੋਧ ਹੈ, ਜਿਹੜਾ ਕਿ ਜਿਸ ਬੰਦੇ ਨੇ ਲਿਖ ਕੇ ਪ੍ਰੈਸ ਹੀ ਦਿੱਤਾ। ਉਹ ਸਿਰਫ ਉਹ ਇਹੀ ਗੱਲ ਕਰ ਰਹੇ ਆ ਜੀ। ਉਹ ਆਪਸ ਵਿੱਚ ਜਿਹੜਾ ਹੈ ਹੁਣ ਪ੍ਰਧਾਨ ਸਾਹਿਬ ਨੇ ਦੇਖਣਾ ਵੀ ਕਿਸ ਤਰ੍ਹਾਂ ਉਹਨੂੰ ਹੱਲ ਕਰਨਾ।
ਤੇ ਅੱਜ ਮੀਟਿੰਗ ਰੱਖੀ ਗਈ ਹੈ, ਕਿਹਨਾਂ ਕਿਹਨਾਂ ਮੁੱਦਿਆਂ ਦੇ ਉੱਤੇ ਗੱਲ ਕਰਨੀ?
ਮੈਂ ਲਖਵੀਰ ਸਿੰਘ ਲੋਟ, ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ। ਅੱਜ ਜੋ ਮੁੱਦੇ ਨੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਲਈ ਤੇ ਜੋ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਨਮੋਸ਼ੀ ਭਰੀ ਹਾਰ ਹੋਈ ਹੈ, ਉਹਦੇ ਮੁੱਦਿਆਂ ਦੀ ਅੱਜ ਦੀ ਇਹ ਮੀਟਿੰਗ ਹੈ ਜਿਹੜੀ ਰੱਖੀ ਗਈ ਹੈ। ਤੇ ਮੈਂ ਸਮਝਦਾ ਕਿ ਜੋ ਵੀ ਇਹ, ਕਿਉਂਕਿ ਅੱਜ ਦੀ ਜਦੋਂ 103 ਸਾਲ ਪੁਰਾਣੀ ਹੈ, ਸਭ ਤੋਂ ਵੱਡੀ ਜਿਹੜੀ ਹਾਰ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੀ ਇਸ ਵਾਰ, ਉਹਦੇ ਲਈ ਸਾਨੂੰ ਘੋਖ ਕਰਨ ਦੀ ਲੋੜ ਹੈ, ਸਾਨੂੰ ਮੰਥਨ ਕਰਨ ਦੀ ਲੋੜ ਹੈ, ਸਾਨੂੰ ਇਸ ਤੇ ਵਿਚਾਰ ਕਰਨ ਦੀ ਲੋੜ ਹੈ।
ਕੀ ਲੱਗਦਾ ਵੀ ਕਿਸ ਤਰੀਕੇ ਨਾਲ ਹੁਣ ਅੱਗੇ ਪਾਰਟੀ ਨੂੰ ਉੱਪਰ ਚੱਕ ਸਕਦੇ ਆ, ਕਿਹੜੇ ਕਿਹੜੇ ਮੁੱਦੇ ਹੋਰ ਲੈ ਕੇ ਚੱਲੋਗੇ ਤਾਂ ਕਿ ਪਾਰਟੀ
ਕਿਉਂਕਿ ਮੈਂ ਆਪਣੀ ਸੋਚ ਮੁਤਾਬਕ ਹੈ, ਕਿਉਂਕਿ ਜਦ 10 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ, ਉਸ ਵੇਲੇ ਜੋ ਸਰਕਾਰ ਵਿੱਚ ਹੀ ਜ਼ਿਆਦਾ ਮੁੱਦੇ ਉੱਠਦੇ ਰਹੇ, ਪਾਰਟੀ ਉਦੋਂ ਕਮਜ਼ੋਰ ਹੋਈ, ਕਿਉਂਕਿ ਪਾਰਟੀ ਦੀਆਂ ਨਾ ਮੀਟਿੰਗਾਂ ਹੋਈਆਂ, ਨਾ ਜਥੇਬੰਦੀ ਬਣੀ, ਨਾ ਪਾਰਟੀ ਨੂੰ ਸਰਗਰਮ ਕੀਤਾ ਗਿਆ। ਉਸ ਤੋਂ ਬਾਅਦ 2017 ਚ ਹਾਰ ਹੋਈ, 22 ਚ ਹਾਰ ਹੋਈ, ਸਾਡੀ ਹੁਣ ਆ ਕੇ ਮੈਂਬਰ ਪਾਰਲੀਮੈਂਟ ਦੀ ਹਾਰ ਹੋਈ। ਤੇ ਮੈਂ ਇਹ ਗੱਲ ਸਮਝਦਾ ਕਿ ਜੋ ਗਰਾਊਂਡ ਤੇ ਸਾਡਾ ਵਰਕਰ ਸੀ, ਅਸੀਂ ਗਰਾਊਂਡ ਦੇ ਵਰਕਰ ਨੂੰ ਤਕੜਾ ਨਹੀਂ ਕਰ ਸਕੇ। ਜਿਹੜੀ ਸਾਡੀ ਲੀਡਰਸ਼ਿਪ ਹੈ, ਉਹ ਜ਼ਰੂਰ ਤਕੜੀ ਹੁੰਦੀ ਰਹੀ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੜਾ ਇਲੈਕਸ਼ਨ ਤੋਂ ਪਹਿਲਾਂ ਬੜਾ ਪੰਜਾਬ ਬਚਾਓ ਯਾਤਰਾ ਕੱਢੀ, ਬੜੇ ਬੜੇ ਇਕੱਠ ਹੋਏ, ਪਰ ਮੈਂ ਸਮਝਦਾ ਕਿ ਜੋ ਸੁਖਬੀਰ ਸਿੰਘ ਬਾਦਲ ਨੇ ਕੀਤਾ ਤੇ ਸਾਡੀ ਜਿਹੜੀ ਸੈਕੰਡ ਲੀਡਰਸ਼ਿਪ ਹੈ, ਉਸ ਨੇ ਕੋਈ ਕੰਮ ਨਹੀਂ ਕੀਤਾ। ਸਾਡੀ ਸੈਕੰਡ ਲੀਡਰਸ਼ਿਪ ਸੁਖਬੀਰ ਸਿੰਘ ਬਾਦਲ ਨੂੰ ਕਮਜ਼ੋਰ ਕਰਨ ਤੇ ਲੱਗੀ ਰਹੀ ਵੀ ਇਹਦੀ ਪ੍ਰਧਾਨਗੀ ਕਿਵੇਂ ਜਾਵੇ, ਕਿਵੇਂ ਇਹਨੂੰ ਅਸੀਂ ਕਮਜ਼ੋਰ ਕਰ ਸਕੀਏ। ਇਸ ਹੀ ਕਾਰਨ ਹੈ ਕਿ ਸਾਡਾ ਵਰਕਰ ਹੈ ਉਹ ਮਾਯੂਸ ਰਿਹਾ ਆ। ਸਾਡੇ ਜਿਹੜੇ ਲੀਡਰ ਨੇ ਉਹ ਚੰਗੀ ਤਰ੍ਹਾਂ ਉਹਨਾਂ ਨੇ ਕੰਮ ਕੀਤਾ ਤੇ ਇਸੇ ਕਰਕੇ ਸਾਡੀ ਜਿਹੜੀ ਹਾਰ ਹੈ ਉਹ ਬਹੁਤ ਨਮੋਸ਼ੀ ਭਰੀ ਹਾਰ ਹੈ। ਅਸੀਂ ਕਿਉਂਕਿ ਐਮਐਲਏ ਨਾਲੋਂ ਵੀ ਸਾਡੀਆਂ ਵੋਟਾਂ ਕਾਫੀ ਘੱਟ ਸੀ।
ਲੱਗਦਾ ਵੀ ਨਵੇਂ ਲੋਕਾਂ ਨੂੰ ਜ਼ਿੰਮੇਵਾਰੀ ਦੇਣੀ ਚਾਹੀਦੀ, ਜਿਹੜੇ ਵਰਕਰ ਨੇ ਉਹ ਮਿਹਨਤ ਕਰ ਰਹੇ ਨੇ ਪਾਰਟੀ ਦੇ ਵਿੱਚ। ਲੱਗਦਾ ਕੁਝ ਚਿਹਰੇ ਨਵੇਂ ਆਉਣ ਤਾਂ ਕਿ ਆਪਾਂ ਇੱਕ ਨਵੇਂ ਤਰੀਕੇ ਨਾਲ ਇਸ ਪਾਰਟੀ ਨੂੰ ਦੁਬਾਰਾ ਗ੍ਰਾਫ ਨੂੰ ਖੜਾ ਕਰ ਸਕੀਏ।
ਬਿਲਕੁਲ, ਅਸੀਂ ਵੀ ਇਹੀ ਸਾਰੇ ਸੋਚਦੇ ਹਾਂ ਕਿ ਗਰਾਊਂਡ ਲੈਵਲ ਤੇ ਜੋ ਵੀ ਇਨਸਾਨ ਕੰਮ ਕਰਦਾ, ਉਹ ਇਸੇ ਗੱਲ ਨੂੰ ਵਿਚਾਰ ਕਰ ਰਿਹਾ ਹੈ ਕਿ ਜਿਹੜੇ ਪੁਰਾਣੇ ਲੀਡਰ ਨੇ, ਕੋਈ ਤਿੰਨ ਵਾਰੀ ਹਾਰ ਗਿਆ, ਕੋਈ ਚਾਰ ਵਾਰੀ ਹਾਰ, ਕੋਈ ਪੰਜ ਵਾਰੀ ਹਾਰ ਗਿਆ, ਮੈਂ ਸਮਝਦਾ ਉਹਨਾਂ ਨੂੰ ਸਾਈਡ ਤੇ ਕਰਕੇ ਨਵੇਂ ਚਿਹਰੇ ਅੱਗੇ ਲਿਆਉਣੇ ਚਾਹੀਦੇ ਨੇ, ਕਿਉਂਕਿ ਨੌਜਵਾਨ ਹੁਣ ਹਰ 20 ਸਾਲ ਬਾਅਦ ਇੱਕ ਜਨਰੇਸ਼ਨ ਬਦਲਦੀ ਹੈ।
ਹੁਣ ਨਵੇਂ ਲੋਕ ਨੇ ਜਿਹੜੇ ਨਵੇਂ ਨੌਜਵਾਨ ਨੇ, ਉਹ ਨਵੇਂ ਚਿਹਰੇ ਚਾਹੁੰਦੇ ਨੇ। ਇਸ ਲਈ ਪੁਰਾਣੇ ਜਿਹੜੇ ਕਈ ਹਾਰਾਂ ਹਾਰ ਗਏ, ਉਹਨਾਂ ਨੂੰ ਛੱਡ ਕੇ ਨਵੇਂ ਚਿਹਰਿਆਂ ਨੂੰ ਅੱਗੇ ਲਿਆਉਣਾ ਚਾਹੀਦਾ। ਤਾਂ ਹੀ ਗਰਾਊਂਡ ਲੈਵਲ ਤੇ ਸਾਨੂੰ ਕੰਮ ਕਰਨਾ ਚਾਹੀਦਾ। ਸਾਡੀ ਜਿਹੜੀ ਜਥੇਬੰਦੀ ਹੈ, ਜ਼ਿਲ੍ਹਾ ਲੈਵਲ ਦੀ ਜਥੇਬੰਦੀ ਹੈ, ਸਰਕਲ ਲੈਵਲਾਂ ਦੀ ਜਥੇਬੰਦੀ ਹੈ, ਉਹਨਾਂ ਨੂੰ ਸਾਨੂੰ ਮਜ਼ਬੂਤ ਕਰਕੇ ਅੱਗੇ ਵਧਣਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਬਹੁਤ ਮਜ਼ਬੂਤ ਹੈ, ਵਰਕਰ ਸ਼੍ਰੋਮਣੀ ਅਕਾਲੀ ਦਲ ਨਾਲ ਖੜਾ ਹੈ, ਪਰ ਸਾਡੀ ਲੀਡਰਸ਼ਿਪ ਨੂੰ ਕੋਈ ਸਖਤ ਫੈਸਲੇ ਲੈਣੇ ਪੈਣਗੇ, ਜਿਸ ਲਈ ਸਾਡਾ ਜਿਹੜੀ ਸ਼੍ਰੋਮਣੀ ਅਕਾਲੀ ਦਲ ਤਕੜੀ ਹੋ ਸਕੇ।
ਪਰ ਇਸ ਵਾਰ ਜੋ ਵੋਟ ਲੋਕ ਸਭਾ ਦੇ ਵਿੱਚ ਪਈ ਹੈ, ਬਹੁਤ ਸ਼ਹਿਰੀ ਤੋਂ ਘੱਟ ਵੋਟ ਪਈ ਹੈ। ਲੱਗਦਾ ਨਹੀਂ ਜਿਹੜਾ ਕੇਡਰ ਸੀ ਅਕਾਲੀ ਦਲ ਦਾ, ਕਿਤੇ ਨਾ ਕਿਤੇ ਉਹ ਵੀ ਕਮਜ਼ੋਰ ਹੁੰਦਾ ਦਿਖਾਈ ਦੇ ਰਿਹਾ?
ਬਿਲਕੁਲ, ਸਾਡੇ ਕੇਡਰ ਦੇ ਕਾਰਨ ਹੀ ਹੋਇਆ ਇਹ। ਤੇ ਮੈਂ ਪਿੰਡਾਂ ਦਾ ਰਹਿਣ ਵਾਲਾ, ਐਮਐਲਏ ਦੇ ਸਾਡੀ ਵੋਟ ਐਮਐਲਏ ਨਾਲੋਂ ਪਿਛਲੀ ਵਾਰ ਨਾਲੋਂ ਪਿੰਡਾਂ 'ਚ ਵਧੀਆ ਹੈ। ਸ਼ਹਿਰਾਂ 'ਚ ਆ ਕੇ ਸਾਡਾ ਬਹੁਤ ਜਿਹੜੀ ਸਾਡੀ ਜਥੇਬੰਦੀ ਹੈ ਉਹ ਕਮਜ਼ੋਰ ਹੀ, ਸਾਨੂੰ ਵੋਟਾਂ ਬਹੁਤ ਘੱਟ ਪਈਆਂ ਨੇ ਸ਼ਹਿਰ 'ਚ ਆ ਕੇ।